ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਦੀ ਸਾਰੀ ਟੀਮ ਇਹ ਪਿੰਡ ਖੋਖਰ ਦੇ ਵਿੱਚ ਫਤਿਹਗੜ੍ਹ ਚੂੜੀਆਂ ਇੱਥੇ ਪਹੁੰਚੀ ਹੈ, ਜਿੱਥੇ ਇੱਕ ਅੰਮ੍ਰਿਤਧਾਰੀ ਪਰਿਵਾਰ ਜਿਹੜਾ ਰਹਿੰਦਾ। ਉੱਥੇ ਬੀਬੀ ਦਾ ਜਿਹੜਾ ਹੈ ਹਰਜੀਤ ਕੌਰ ਜੀ ਨੇ, ਜਿਨ੍ਹਾਂ ਦੇ ਅਸੀਂ ਘਰ ਦੇਖਿਆ ਵੀ ਬੜੀ ਮਾੜੀ ਹਾਲਤ ਹੈ ਘਰ ਦੀ। ਸਾਰੇ ਜਿਹੜੇ ਨੇ ਦੀਵਾਰਾਂ ਦੂਰਾਂ ਵੀ ਉੱਤੋਂ ਲੰਟਰ ਸਾਰਾ ਢੱਠਾ ਪਿਆ, ਨਾ ਬਾਥਰੂਮ ਬਣੇ ਨੇ, ਨਾ ਇੱਥੇ ਕਿਚਨ ਬਣੀ ਹੈ। ਤੇ ਸਾਡੇ ਨਾਲ ਅੱਜ ਇੱਕ ਜਿਹੜੀ ਇਹ ਬੜੀ ਵਧੀਆ ਜਿਹੜੀ ਗੱਲ ਹੈ ਵੀ ਸਾਡੇ ਨਾਲ ਸਰਦਾਰ RajinderSinghPurewal, ਜਿਹੜੇ ਪੰਜਾਬ ਟਾਈਮਜ਼ ਦੇ ਚੀਫ ਐਡੀਟਰ ਨੇ ਤੇ ਸਾਡੀ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਦੇ ਚੇਅਰਮੈਨ ਨੇ, ਉਹ ਯੂਕੇ ਤੋਂ ਸਪੈਸ਼ਲ ਇੱਥੇ ਆਏ ਨੇ ਸਾਰਾ ਸਰਵੇਖਣ ਕਰਨ। ਅਸੀਂ ਹੋਰ ਵੀ ਕਈ ਪਿੰਡਾਂ ਦੇ ਵਿੱਚ ਜਾਣਾ ਹੈ ਜਿਹੜੇ ਅਜਨਾਲੇ ਦੇ ਲਾਗੇ ਦੇ, ਜਿੱਥੇ ਹੜ੍ਹ ਆਏ ਸਨ, ਉੱਥੇ ਵੀ ਸਾਡੀ ਟੀਮ ਸਾਰਾ ਸਰਵੇਖਣ, ਅੱਗੇ ਵੀ ਸਾਡੀ ਟੀਮ ਜਿਹੜੀ ਏ ਸਰਵੇਖਣ ਸੀਨੀਅਰ ਮੈਂਬਰਾਂ ਦਾ ਜਿਹੜੇ ਨੇ ਕਰਕੇ ਗਏ ਨੇ, ਜਿਹਦੇ ਵਿੱਚ ਸੰਦੀਪ ਸਿੰਘ ਚਾਵਲਾ ਸਾਡੇ ਜਿਹੜੇ ਜਨਰਲ ਸਕੱਤਰ ਹਨ ਸਾਡੀ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਦੇ, ਤੇ ਭਾਈ ਸਾਹਿਬ ਸਿੰਘ ਆਰਟਿਸਟ, ਉਹਨਾਂ ਨੇ ਸਾਨੂੰ ਇੱਥੇ ਦੀ ਸਾਰੀ ਰਿਪੋਰਟ ਦਿੱਤੀ ਸੀ ਸਰਵੇਖਣ ਕਰਕੇ। ਤੇ ਅੱਜ ਅਸੀਂ ਸਾਰੀ ਟੀਮ ਜਿਹੜੀ ਇੱਥੇ ਜਿਹੜੇ ਦੇਖ ਕੇ ਚੱਲੇ ਹਾਂ, ਤੇ ਅਸੀਂ ਜ਼ਰੂਰ ਜਿਹੜਾ ਹੈ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਜੋ ਇਹਨਾਂ ਦੀ ਮਦਦ ਹੋਏਗੀ, ਸਾਰੀ ਆਪਸੀ ਸਾਡੀ ਸਾਰੀ ਜਿਹੜੀ ਸੁਸਾਇਟੀ ਹੈ ਸਾਰੀ ਮੀਟਿੰਗ ਕਰਕੇ, ਜਿਵੇਂ ਇਹਨਾਂ ਦੇ ਲੰਟਰ ਵਗੈਰਾ ਜਿਹੜੇ ਪਾਣੇ ਨੇ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੈਂਟਰ ਸਾਰਾ ਤਰੇੜਾਂ ਆਈਆਂ ਨੇ ਔਰ ਚਾਰ ਚਾਰ ਇੰਚ ਦੀਆਂ ਦੀਵਾਰਾਂ ਨੇ, ਉੱਤੋਂ ਸਾਰਾ ਜਿਹੜਾ ਲੈਂਟਰ ਤੁਸੀਂ ਅੰਦਰ ਦੇਖ ਸਕਦੇ ਹੋ ਬਈ ਲੈਂਟਰ ਸਾਰਾ ਜਿਹੜਾ ਹੈ ਢੱਠਿਆ ਪਿਆ ਸਾਰਾ। ਉੱਤੇ ਜਿਹੜੇ ਤੁਸੀਂ ਦੇਖੋ ਬਾਲਿਆਂ ਦੀਆਂ ਛੱਤਾਂ ਨੇ, ਤੇ ਤੁਸੀਂ ਹੋਰ ਦੇਖੋ ਉਸ ਪਾਸੇ ਵੀ ਸਾਰਾ ਸਾਨੂੰ ਸਾਰਾ ਕਰਾਉਣਾ ਪੈਣਾ। ਤੇ ਬਾਉਂਡਰੀ ਵਾਲ ਵੀ ਇਹਨਾਂ ਦੀ ਜਿਹੜੀ ਏ, ਤੇ ਨਾਲ ਆਪਣੇ ਬਾਥਰੂਮ ਤੁਸੀਂ ਦੇਖ ਸਕਦੇ ਹੋ ਬਈ ਇੱਥੇ ਕੋਈ ਬਾਥਰੂਮ ਵੀ ਸਾਰਾ ਬਿਲਕੁਲ ਢੱਠਾ ਪਿਆ, ਕਿਚਨ ਕੋਈ ਨਹੀਂ ਬਣੀ ਹੋਈ, ਰਸੋਈ ਕੋਈ ਨਹੀਂ ਬਣੀ। ਤੇ ਵਾਹਿਗੁਰੂ ਜਿਹੜਾ ਹੈ ਉਹ ਭੇਜਣ ਵਾਲਾ ਹੈ, ਅਕਾਲ ਪੁਰਖ ਨੇ ਹੀ ਸਾਰਾ ਇੱਥੇ ਸਾਡੀ ਡਿਊਟੀ ਜਿਵੇਂ ਲਾਈ ਏ, ਜਿਵੇਂ ਉਹ ਅੰਗ ਸੰਗ ਹੋਣਗੇ ਸਹਾਈ, ਜਿਵੇਂ ਅਕਾਲ ਪੁਰਖ ਹੁਕਮ ਕਰਨਗੇ ਉਹ ਅਸੀਂ ਇੱਥੇ ਸੇਵਾ ਕਰਾਂਗੇ ਸਾਰਿਆਂ ਨਾਲ ਸਲਾਹ ਕਰਕੇ। ਤੇ ਮੈਂ ਹੁਣ ਚਾਹੁੰਦਾ ਵੀ ਸਰਦਾਰ RajinderSinghPurewal ਜਿਹੜੇ ਉਚੇਚੇ ਤੌਰ ਤੇ ਯੂਕੇ ਤੋਂ ਆਏ ਨੇ ਸਾਰਾ ਸਰਵੇਖਣ ਕਰਨ ਇੱਥੇ, ਉਹ ਵੀ ਆਪਣੇ ਜਿਹੜੇ ਨੇ ਅਲਫਾਜ਼ ਜ਼ਰੂਰ ਸੰਗਤਾਂ ਨਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਹੁਤ ਸੋਹਣਾ ਉਦਮ ਕਰ ਰਿਹਾ ਸਾਡੇ ਜੀ ਚੇਅਰਮੈਨ ਸਾਹਿਬ ਖਾਲਸਾ ਜੀ ਪਰਮਿੰਦਰ ਸਿੰਘ ਜੀ, ਨਾਲ ਉਹਨਾਂ ਟੀਮ ਸਾਰੇ ਸੇਵਾਦਾਰ। ਕਾਫੀ ਇਹਨਾਂ ਨੇ ਦੋ ਤਿੰਨ ਮਹੀਨੇ ਤੋਂ ਜਦੋਂ ਦੇ ਹੜ੍ਹ ਆਏ ਹੈਗੇ ਆ ਤੇ ਕਾਫੀ ਸਮਾਂ ਨਹੀਂ ਇਸ ਇਲਾਕੇ ਨੂੰ ਦਿੱਤਾ ਹੈਗਾ। ਕਿਸਾਨਾਂ ਦੀ ਮਦਦ ਕੀਤੀ ਹੈ, ਜਿਹਨਾਂ ਦੇ ਘਰ ਢਹਿ ਗਿਆ ਸੀ ਉਹਨਾਂ ਦੀ ਮਦਦ ਕੀਤੀ ਹੈਗੀ ਆ। ਹੁਣ ਜੇ ਕਈ ਥਾਈਂ ਹੁਣ ਨੈਕਸਟ ਵੀਕ ਫਿਰ ਕਈ ਥਾਈਂ ਮਸ਼ੀਨਾਂ ਵੰਡਣ ਜਾ ਰਹੇ ਆ ਤੇ ਬਹੁਤ ਸੋਹਣਾ ਸਾਡੀ ਟੀਮ ਇਹ ਸੇਵਾ ਕਰ ਰਹੀ ਹੈ। ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਆਓ ਆਪਾਂ ਸਾਰੇ ਰਲ ਮਿਲ ਕੇ ਜਿੰਨੇ ਵੀ ਆ ਦੇਖ ਰਹੇ ਹੈਗੇ ਆ ਸੋਸ਼ਲ ਮੀਡੀਆ ਦੇ ਉੱਤੇ ਇਸ ਵੀਡੀਓ ਨੂੰ ਨਾ, ਸਾਰੇ ਆਪਾਂ ਆਪਣਾ ਫਰਜ਼ ਪਛਾਣੀਏ। ਪੰਜਾਬ ਆਪਾਂ ਵਧੀਆ ਵਧੀਆ ਸਾਰਾ ਸਟੇਟ ਬਣਾਉਣੀ ਆ। ਇੱਥੇ ਗਰੀਨਰੀ ਵੀ ਚਾਹੀਦੀ ਆ, ਨਸ਼ੇ ਬਿਲਕੁਲ ਖਤਮ ਹੋਣੇ ਚਾਹੀਦੇ ਹੈਗੇ ਆ।
ਤੇ ਆਪਾਂ ਜੇ ਜਿਹੜੇ ਲੋੜਵੰਦ ਨੂੰ ਮਦਦ ਕਰੀਏ, ਆਪਾਂ ਤਾਂ ਡਿਊਟੀ ਸਤਿਗੁਰ ਨੇ ਇਹ ਲਾਈ ਹੈ, ਇਤਿਹਾਸ ਹੀ ਆਪਣਾ ਇਹ ਦੱਸਦਾ ਹੈਗਾ ਵੀ ਪਹਿਲਾਂ ਤੋਂ ਇਤਿਹਾਸ ਦੇ ਵਿੱਚ ਲੋੜਵੰਦਾਂ ਦੀ ਮਦਦ ਕੀਤੀ ਆ, ਜਰਵਾਣਿਆਂ ਨੂੰ ਭਜਾਇਆ ਵੀ ਆ, ਤੇ ਇੱਥੇ ਹਲੀਮੀ ਰਾਜ ਵੀ ਕਾਇਮ ਹੋ ਚੁੱਕਾ ਹੈਗਾ। ਹੁਣ ਫਿਰ ਆਪਾਂ ਕੋਸ਼ਿਸ਼ ਕਰੀਏ ਸਾਡਾ ਆਪਣਾ ਦਸਵੰਧ ਜਿਹੜਾ ਹੈਗਾ ਵੀ ਸੇਵਕ ਸੁਸਾਇਟੀ ਨੂੰ ਦੇ ਦਿਆ ਕਰੋ ਜਾਂ ਸਿੱਧਾ ਹੋਰ ਸੰਸਥਾ ਨੂੰ ਵੀ ਦੇ ਸਕਦੇ, ਹੋਰ ਸੰਸਥਾ ਵੀ ਸੇਵਾ ਕਰਦੀਆਂ ਹੈਗੀਆਂ, ਇਕੱਲੇ ਨਹੀਂ ਕਰਦੇ ਹੈਗੇ। ਜਿਹਨਾਂ ਤੇ ਸਾਨੂੰ ਭਰੋਸਾ ਹੈਗਾ, ਸਾਨੂੰ ਭਰੋਸਾ ਇਹਨਾਂ ਦੇ ਉੱਤੇ ਹੈਗਾ ਕਿ ਲੰਬੇ ਚਿਰ ਤੋਂ ਇਹ ਸਾਰੇ ਸੇਵਾਦਾਰ ਨਿਸ਼ਕਾਮ ਸੇਵਾ ਕਰਦੇ ਹੈਗੇ ਆ। ਆਪਣੇ ਕੋਲੋਂ ਵੀ ਜਿੰਨਾ ਬਾਹਰੋਂ ਘੱਟ ਆਉਂਦਾ ਹੁਣ ਆਪਣੀ ਜੇਬ ਚੋਂ ਵੀ ਪਾਉਂਦੇ ਹੈਗੇ ਆ। ਤੇ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੱਧ ਤੋਂ ਵੱਧ ਦਸਵੰਧ ਕਰ ਲਓ। ਕੋਈ ਵੀ ਕਿਸੇ ਵੀ ਪਿੰਡ 'ਚ ਲੋੜਵੰਦ ਹੈਗੇ ਆ ਤੇ ਇਹਨਾਂ ਨਾਲ ਸੰਪਰਕ ਕਰੋ, ਜਿੰਨਾ ਵੀ ਹੋ ਸਕਦਾ ਹੋਇਆ। ਇਹ ਸਾਰਿਆਂ ਲਈ ਤਾਂ ਔਖੇ ਹੋ ਜਾਂਦੇ ਆ, ਇਹ ਕੰਮ ਤਾਂ ਸਰਕਾਰਾਂ ਦੇ ਆ, ਪਰ ਸਰਕਾਰਾਂ ਆਪਣੀ ਡਿਊਟੀ ਨਿਭਾਉਂਦੀਆਂ ਨੇਗੀਆਂ। ਤੇ ਇਸ ਲਈ ਆਪਾਂ ਆਪਣਾ ਆਪਣੀ ਵੀ ਨਾਲ ਡਿਊਟੀ ਬਣਦੀ ਆ ਵੀ ਲੋੜਵੰਦ ਦੀ ਆਪਾਂ ਨਾ ਕਿਸੇ ਵੀ ਔਖਾ ਹੈ ਨਾ ਪਰਿਵਾਰ, ਸਾਡਾ ਇਹ ਪਰਿਵਾਰ ਆ ਤੇ ਔਖਾ ਹੈਗਾ ਆ, ਤੇ ਉਹਨਾਂ ਦੀ ਆਪਾਂ ਹੈਲਪ ਕਰਿਆ ਕਰੀਏ। ਉਹਨਾਂ ਦੀ ਕੋਈ ਜਿਹੜੀ ਸਹੂਲਤ ਚਾਹੀਦੀ ਆ, ਬੱਚਿਆਂ ਦੀ ਐਜੂਕੇਸ਼ਨ ਲਈ ਵੀ ਸਾਨੂੰ ਥੋੜ੍ਹੇ ਥੋੜ੍ਹੇ ਉਦਮ ਕਰਨੇ ਚਾਹੀਦੇ ਹੈਗੇ ਆ। ਇੱਕ ਨਸ਼ੇ ਪੰਜਾਬ 'ਚ ਬਹੁਤ ਵਧੇ ਹੈਗੇ ਆ, ਸਾਰਿਆਂ ਨੂੰ ਜਿਹੜੀ ਬੇਨਤੀ ਹੈਗੀ ਆ ਕੋਸ਼ਿਸ਼ ਕਰੋ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੀਏ। ਜਾਣੇ ਅਣਜਾਣੇ ਕੁਝ ਏਜੰਸੀਆਂ ਨੇ ਨਾ ਦੇਸ਼ਾਂ ਵਿਦੇਸ਼ਾਂ 'ਚ ਇੱਥੇ ਵੀ ਨਸ਼ਿਆਂ ਦੇ ਉੱਤੇ ਨਾ ਉਹਨਾਂ ਨੇ ਸਾਡੇ ਪੰਜ ਬੱਚਿਆਂ ਨੂੰ ਸਾਡੇ ਨੂੰ ਗੁੰਮਰਾਹ ਕਰ ਰਹੇ ਹੈਗੇ ਆ। ਉਹ ਲਈ ਵੀ ਆਪਾਂ ਸਾਰੇ ਸੁਚੇਤ ਹੋਣਾ ਹੈਗਾ, ਸਾਰੇ ਆਪੋ ਆਪਣਾ ਫਰਜ਼ ਪਛਾਣੀਏ। ਜੇ ਕਿਸੇ ਦੇ ਬੱਚੇ ਇਸ ਪਾਸੇ ਲੱਗੇ ਵੀ ਉਹਨਾਂ ਦਾ ਵੀ ਆਪਾਂ ਇਲਾਜ ਕਰਾਉਣ ਨੂੰ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਹਨਾਂ ਦਾ ਇਲਾਜ ਕਰਾਉਣ ਜੇ ਕਿਸੇ ਨਸ਼ੇ ਲੱਗ ਗਏ ਹੈਗੇ ਆ। ਉਹ ਲਈ ਵੀ ਆਉਣ ਵਾਲੇ ਮੀਟਿੰਗ ਕਰਾਂਗੇ ਅਸੀਂ ਇਹਨਾਂ ਦੇ ਨਾਲ, ਤੇ ਕਿਸੇ ਨਾ ਕਿਸੇ ਹਸਪੀਟਲਾਂ ਵੀ ਟੱਚ ਅਪ ਸਾਡੇ ਕੋਲ ਹੈਗੇ ਕਾਫੀ, ਲੁਧਿਆਣੇ ਦੇ ਲਾਗੇ ਛਾਗੇ, ਜਲੰਧਰ ਵੀ ਹੈਗੇ ਆ, ਤੇ ਉਹਨਾਂ ਕੰਟੈਕਟ ਕਰਕੇ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ ਇਹਨਾਂ ਦੇ ਵੀ ਇਹਨਾਂ ਦੇ ਇਲਾਜ ਲਈ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ। ਪਰ ਬੱਚਿਆਂ ਦੇ ਮਾਤਾ ਪਿਤਾ ਜ਼ਿਆਦਾ ਯੋਗਦਾਨ ਪਾਉਣ, ਪਿੰਡ ਦੇ ਜਿਹੜੇ ਮੋਹਤਬਾਰ ਆ ਤੇ ਖਾਸ ਤੌਰ ਤੇ ਗੁਰਦੁਆਰੇ ਦੇ ਪ੍ਰਬੰਧਕ ਜਿਹੜੇ, ਇਹਨਾਂ ਦੀ ਡਿਊਟੀਆਂ ਜ਼ਿਆਦਾ ਬਣਦੀਆਂ ਹੁੰਦੀਆਂ, ਇਹ ਡਿਊਟੀਆਂ ਆਪਣੀ ਨਿਭਾ ਨਹੀਂ ਰਹੇ। ਮੈਂ ਵੀ ਜਦੋਂ ਪ੍ਰਬੰਧਕ ਹੀ ਹਾਂ ਗੁਰਦੁਆਰੇ ਸਾਹਿਬ ਦਾ, ਤੇ ਆਪਾਂ ਕੋਸ਼ਿਸ਼ ਕਰੀਏ ਪੰਜਾਬ ਨੂੰ ਖੁਸ਼ਹਾਲ ਬਣਾਈਏ, ਸਤ ਦੀਆਂ ਖੁਸ਼ੀਆਂ ਲਈਏ, ਆਪਣਾ ਜੀਵਨ ਸਫਲਾ ਕਰੀਏ। ਲੋਕ ਸਾਨੂੰ ਅਸੀਸਾਂ ਦੇਣਗੇ ਤੇ ਆਪਾਂ ਜਿਹੜੀ ਆ ਸਤ ਦੀਆਂ ਖੁਸ਼ੀਆਂ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।